ਸਾਡੀ ਗੁਰਦਾਸਪੁਰ ਦੀ ਐਟਲਿਸਟ ਬਹੁਤ ਵੱਡੀ ਕ੍ਰਿਤੀ ਹੈ ਜੋ ਉਹ ਹੈ ਅਪਰਵਾਸੀ ਲੋਕ ਜੋ ਇੱਕ ਅਣਜਾਣ ਵਿਅਕਤੀ ਦੀ ਤਰ੍ਹਾਂ ਆਂਦੇ ਨੇ ਰਹਿੰਦੇ ਨੇ ਔਰ ਕਈ ਲੋਕ ਤੇ ਵਿੱਚੋਂ ਕ੍ਰਾਈਮ ਕਰਕੇ ਫਿਰ ਆਵਾਪਤ ਚਲੇ ਜਾਂਦੇ ਨੇ ਜਿਨ੍ਹਾਂ ਨੂੰ ਟ੍ਰੇਸ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਹੋਇਆ ਔਰ ਜਗਾਂਵਾਂ ਵਸੇ ਅਸੀਂ ਥਾਲੀਆਂ ਖੜਕਾ ਕੇ ਉੱਥੇ ਪੂਰੇ ਸ਼ਹਿਰ ਨੇ ਇਕੱਠੇ ਹੋ ਕੇ ਇਹਨਾਂ ਨੂੰ ਪ੍ਰਦਰਸ਼ਨ ਦੇ ਵਿੱਚ ਥੋੜਾ ਜਗਾਂ ਦੀ ਕੋਸ਼ਿਸ਼ ਕਰਨੀ ਸੀ 30 ਤਰੀਕ ਤੱਕ ਸਾਰਾ ਗੁਰਦਾਸਪੁਰ ਦੇ ਜਿਹੜੇ ਵੀ ਜਿਹੜੇ ਮਕਾਨ ਦੇ ਮਾਲਕ ਨੇ ਮਕਾਨਾਂ ਦੇ ਦੁਕਾਨਾਂ ਦੇ ਮਾਲਕ ਨੇ ਅਗਰ ਉਹ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਥਾਣੇ ਤੇ ਨਹੀਂ ਜਮ੍ਹਾਂ ਕਰਾਉਂਦੇ ਤੇ ਉਸ ਤੋਂ ਅਗਲੇ ਹੀ ਦਿਨ ਉਹਨਾਂ ਤੇ ਐਫ ਆਈ ਆਰ ਦਰਜ ਹੋਏਗੀ ਔਰ ਅਸੀਂ ਜਿਵੇਂ ਜਾਨਿਆ ਕਿ ਅਸੀਂ ਕਰਵਾ ਕੇ ਛੱਡਾਂਗੇ ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਸਾਡੇ ਸੰਗਠਨ ਨੇ ਉਹਨਾਂ ਦਾ ਇੱਕ ਸਾਂਝਾ ਮંચ ਚਾਰ ਕੀਤਾ ਸੀ ਸਨਾਤਨ ਕ੍ਰਾਂਤੀ 당 ਸਾਡੇ ਗੁਰਦਾਸਪੁਰ ਦੀ ਐਟਲਿਸਟ ਬਹੁਤ ਵੱਡੀ ਕ੍ਰੀਤੀ ਹੈ ਜੋ ਉਹ ਹੈ ਅਪਰਵਾਸੀ ਲੋਕ ਜੋ ਇੱਕ ਅਣਜਾਨ ਵਿਅਕਤੀ ਦੀ ਤਰ੍ਹਾਂ ਤੇ ਆਂਦੇ ਨੇ ਰਹਿੰਦੇ ਨੇ ਔਰ ਕਈ ਲੋਕ ਤੇ ਵਿੱਚੋਂ ਕ੍ਰਾਈਮ ਕਰਕੇ ਫਿਰ ਆ ਵਾਪਸ ਚਲੇ ਜਾਂਦੇ ਨੇ ਜਿਨ੍ਹਾਂ ਨੂੰ ਟ੍ਰੇਸ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ ਤਾਂ ਸੋ ਅਸੀਂ ਇਸ ਪਾਸੇ ਜਦੋਂ ਸੋਚਿਆ ਸਾਰੇ ਨੇ ਬੈਠ ਕੇ ਤ ਸਾਨੂੰ ਲੱਗਿਆ ਕਿ ਇਹ ਆਉਣ ਵਾਲਾ ਸਮੇਂ ਸਾਡੇ ਲਈ ਬੜਾ ਘਾਤਕ ਹੋ ਸਕਦਾ ਹੈ ਉਹਦੀ ਅਸੀਂ ਫਿਰ ਅਸੀਂ ਵਿਉਤਬੰਦੀ ਕੀਤੀ ਜੋ ਕਾਨੂੰਨ ਦੇ ਅਕੋਰਡਿੰਗ ਸਾਡੀ ਡਿਊਟੀ ਬੰਦੀ ਸੀ ਅਸੀਂ ਜਾ ਕੇ ਐਸਐਸਪੀ ਸਾਊਂਡ ਨੂੰ ਮੰਨ ਪੱਤਰ ਦੇ ਕੇ ਆਏ ਉਹਦੇ ਵਿੱਚ 12 ਮੰਗਾ ਸੀ ਮੰਗਿਆ ਸੀ ਉਸ ਤੋਂ ਬਾਅਦ ਨਗਰਪਾਲਿਕਾ ਤੇ ਜਾ ਕੇ ਅਸੀਂ ਉੱਥੇ ਦੇਖ ਕੇ ਆਏ ਆ ਮੰਨ ਪੱਤਰ ਤਾਂ ਕਿ ਕਾਨੂੰਨ ਦੇ ਅਕੋਰਡਿੰਗ ਔਰ ਜੋ ਹਾਈ ਕੋਰਟ ਦੀ ਰੂਲਿੰਗ ਹੈ ਉਹਦੇ ਅਕੋਰਡਿੰਗ ਜੋ ਕਾਨੂੰਨ ਬਣ ਰਿਹਾ ਹੈ ਉਹਦੀ ਕਾਰਵਾਈ ਹੋ ਸਕੇ ਕਾਫੀ ਸਮਾਂ ਬੀਤਣ ਦੇ ਬਾਵਜੂਦ ਵੀ ਕੋਈ ਕਾਰਵਾਈ ਦੇਖਣ ਤੋਂ ਸਾਨੂੰ ਨਹੀਂ ਮਿਲੀ ਉਹਦੇ ਉਸਰਾਂ ਨੇ ਜ਼ਰੂਰ ਆਪਣੀ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਮਤਾ ਪਾਸ ਕਰ ਦਿੱਤਾ ਜਾਂ ਉਹਨਾਂ ਨੇ ਆਰਡਰਸ ਕਰ ਦਿੱਤੇ ਕਿ ਤੁਸੀਂ ਜਾ ਕੇ ਜਿਹੜੇ ਨਿਚਲੇ ਅਧਿਕਾਰੀ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਸ਼ਹਿਰ ਦੇ ਵਿੱਚ ਤੁਸੀਂ ਜਾਂਚ ਕਰੋ ਕਿ ਕਿਹੜੇ ਵਿਅਕਤੀ ਜਿਹੜੇ ਆ ਕਿੱਥੋਂ ਦੇ ਨੇ ਕੀ ਸੋਚ ਲੈ ਕੇ ਆਏ ਨੇ ਠੀਕ ਹੈ ਉਹ ਨਹੀਂ ਕੀਤੀ ਗਈ ਬਿਲਕੁਲ ਵੀ ਕੋਈ ਕਾਰਵਾਈ ਨਹੀਂ ਕੀਤੀ ਅਸੀਂ ਮੰਗ ਕੀਤੀ ਕਿ ਤੁਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰਦੇ ਰਹੋ ਲੇਕਿਨ ਜਿਹੜੇ ਘਰ ਵਾਲੇ ਨੇ ਜਿਹੜੇ ਮਾਲਕ ਨੇ ਮਕਾਨਾਂ ਦੇ ਉਹਨਾਂ ਨੇ ਬਿਨਾਂ ਕਿਸੇ ਜਾਣਕਾਰੀ ਦੇ ਉਹਨਾਂ ਨੇ ਕਿਰਾਇਆ ਤੇ ਆਪਣੇ ਮਕਾਨ ਦਿੱਤੇ ਹੋਏ ਨੇ ਔਰ ਕੋਈ ਵੀ ਇੰਟੀਮੇਸ਼ਨ ਜਿਹੜੀ ਹੈ ਥਾਣੇ 'ਚ ਜਮਾ ਨਹੀਂ ਕਰਾਈ ਜਦਕਿ ਹਾਈ ਕੋਰਟ ਦੇ ਆਦੇਸ਼ ਨੇ ਇਹ ਕਰਵਾਉਣਾ ਜ਼ਰੂਰੀ ਹੈ ਔਰ ਕਾਨੂੰਨ ਵੀ ਹੈ ਇਸ ਚੀਜ਼ ਦਾ ਲੇਕਿਨ ਉਹ ਕਾਨੂੰਨ ਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ ਸੀਗਾ ਫਿਰ ਅਸੀਂ ਦੇਖੋ ਕਾਫੀ ਵੇਟ ਕਰਨ ਤੋਂ ਬਾਅਦ کئی ਤਰੀਕ ਨੂੰ ਅਸੀਂ ਧਰਨਾ ਐਲਾਨ ਕੀਤਾ ਸੀਗਾ ਤਾਂਕਿ ਅਸੀਂ ਸਮਝ ਸਕਦੇ ਸੀਗੇ ਕਿ ਸਖੈਤ ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਹੋਇਆ ਹੈ ਉਹ ਜਗਾਉਣ ਵਾਸਤੇ ਅਸੀਂ ਥਾਲੀਆਂ ਖੜਕਾ ਕੇ ਉੱਥੇ ਪੂਰੇ ਸ਼ਹਿਰ ਨੇ ਇਕੱਠੇ ਹੋ ਕੇ ਇਹਨਾਂ ਨੂੰ ਪਰਦਰਸ਼ਨ ਦੇ ਵਿੱਚ ਥੋੜਾ ਜਗਾਂ ਦੀ ਕੋਸ਼ਿਸ਼ ਕਰਨੀ ਸੀ ਲੇਕਿਨ ਉਸ ਤੋਂ ਪਹਿਲਾਂ ਹੀ ਸਾਡੇ ਐਸਪੀ ਜਿਹੜੇ ਹੈੱਡਕੁਆਰਟਰ ਨੇ ਜਗਰਾਜ ਸਿੰਘ ਜੀ ਡੀਐਸਪੀ ਸਿਟੀ ਮੋਹਨ ਸਿੰਘ ਜੀ ਔਰ ਐਸਐਚਓ ਗੁਰਦਾਸਪੁਰ ਔਰ ਸਪੈਸ਼ਲ ਦੇ ਜਿਹੜੇ ਬ੍ਰਾਂਚ ਦੇ ਰਾਜ ਕੁਮਾਰ ਜੀ ਉਹ ਸਾਰੇ ਜਣੇ ਨੇ ਸਾਨੂੰ ਸਿਟੀ ਥਾਣੇ ਵਿੱਚ ਸਾਡੇ ਜਿਹੜੇ ਐਡਵਾਈਜ਼ਰਸ ਨੇ ਉਹਨਾਂ ਨੂੰ ਬੁਲਾਇਆ ਕੋਰ ਕਮੇਟੀ ਨੂੰ ਬੁਲਾਇਆ ਔਰ ਬੈਠ ਕੇ ਡਿਸਕਸ ਕੀਤਾ ਔਰ ਉਹਨਾਂ ਨੇ ਦਿਖਾਇਆ ਕਿ ਦੇਖੋ ਜੀ ਅਸੀਂ ਇਹ ਵੈਰੀਫਿਕੇਸ਼ਨ ਕਰ ਰਹੇ ਹਾਂ ਲੇਕਿਨ ਅਸੀਂ ਸੈਟੀਸਫਾਈਡ ਨਹੀਂ ਸੀ ਅਸੀਂ ਮੰਗਿਆ ਹੀ ਰੱਖਿਆ ਕਿ ਤੁਸੀਂ ਆਪਣੀ ਵੈਰੀਫਿਕੇਸ਼ਨ ਕਰਦੇ ਰਹੋ ਸੂਵਰੀ ਕਰੋ ਤੁਸੀਂ ਕਿ ਉਹਨਾਂ ਦੇ ਬੈਕਗ੍ਰਾਉਂਡ ਚੈੱਕ ਕਰਾਓ ਜਾਂ ਕਿਸ ਤਰ੍ਹਾਂ ਲਿਖੇਨ ਜਿਹੜੀ ਪਹਿਲੀ ਬੁਨਿਆਦੀ ਜਿਹੜੀ ਜ਼ਰੂਰਤ ਹੈਗੀ ਆ ਉਹ ਹੈਗੀ ਆ ਜਿਹੜੇ ਮਕਾਨ ਦੇ ਮਾਲਕ ਨੇ ਉਹਨਾਂ ਦੇ ਵੱਲੋਂ ਇਨਟੀਮੇਸ਼ਨ ਦੇਣਾ ਇਸ ਤੋਂ ਇਲਾਵਾ ਜਿਹੜੇ ਹੋਟਲਾਂ ਦੇ ਵਿੱਚ ਜਿਹੜੇ ਰਾਤ ਲੋਕ ਰਹਿ ਕੇ ਜਾਂਦੇ ਪਏ ਨੇ ਉਹਨਾਂ ਦੀ ਵੈਰੀ ਵੈਰੀ ਨੈਕਸਟ ਡੇ ਜਿਹੜੀ ਹੈ ਉਹ ਇਨਫਾਰਮੇਸ਼ਨ ਜਿਹੜੀ ਹੈ ਉਹ ਥਾਣੇ ਵਿੱਚ ਜੇ ਨਹੀਂ ਦਿੱਤੀ ਜਾ ਰਹੀ ਉਥੇ ਜਿਹੜੇ ਅਨੈਤਿਕ ਕੰਮ ਹੁੰਦੇ ਤੁਹਾਨੂੰ ਪਤਾ ਹੀ ਹੈ ਪਟੋਨ ਦੀ ਕੋਈ ਵੀ ਇਨਫੋਰਮੇਸ਼ਨ ਜਿਹੜੀ ਆ ਥਾਣੇ ਵਿੱਚ ਨਹੀਂ ਦਿੱਤੀਆਂ ਲਈ ਰਲੀ ਮਲੀ ਪੁਗਤਨਾ ਚਾਹਤਾ ਹੈ ਅਸੀਂ ਇਹੀ ਮੰਗ ਕੀਤੀ ਹੈ ਕਿ ਵੀ ਸਾਨੂੰ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਕਾਰਵਾਈ ਚਾਹੀਦੀ ਹੈ ਫਿਰ ਉਹਨਾਂ ਨੇ ਕਿਹਾ ਕਿ ਸਾਨੂੰ ਥੋੜਾ ਸਮੇਂ ਘਟ ਮਿਲਿਆ ਤੇ ਸਾਨੂੰ ਥੋੜਾ ਜਿਹਾ ਸਮੇਂ ਹੋਰ ਚਾਹੀਦਾ ਅਸੀਂ ਉਸ ਜੀ ਦੇ ਸਾਰਿਆਂ ਨੇ ਸਲਾਹ ਕੀਤੀ ਔਰ ਸਲਾਹ ਕਰਕੇ ਸ਼ਹਿਰ ਦੇ ਬਾਕੀ ਸੰਗਠਨਾਂ ਨਾਲ ਵੀ ਸੰਪਰਕ ਕੀਤਾ ਬੈਠੇ ਬੈਠੇ ਫੋਨ ਦੇ ਉੱਪਰ ਔਰ ਕਰਕੇ ਉਹ ਇੱਕ ਜਿਹੜਾ ਫੈਸਲਾ ਜਿਹੜਾ ਲਿਆ ਗਿਆ ਉਹ ਹੈ ਕਿ 30 ਤਰੀਕ ਤੱਕ ਸਾਰੇ ਗੁਰਦਾਸਪੁਰ ਦੇ ਜਿਹੜੇ ਵੀ ਜਿਹੜੇ ਮਕਾਨ ਦੇ ਮਾਲਕ ਨੇ ਮਕਾਨਾਂ ਦੇ ਦੁਕਾਨਾਂ ਦੇ ਮਾਲਕ ਨੇ ਅਗਰ ਉਹ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਥਾਣੇ ਤੇ ਨਹੀਂ ਜਮ੍ਹਾਂ ਕਰਾਉਂਦੇ ਤੇ ਉਸ ਤੋਂ ਅਗਲੇ ਹੀ ਦਿਨ ਉਹਨਾਂ ਤੇ ਐਫਆਈਆਰ ਦਰਜ ਉਹ ਹੋਏਗੀ ਔਰ ਅਸੀਂ ਜਿਵੇਂ ਜਾਨਿਆ ਕਿ ਅਸੀਂ ਕਰਵਾ ਕੇ ਛੱਡਾਗੇ ਸਾਡੇ ਕੋਲ ਪੂਰਾ ਡਾਟਾ ਪਿਆ ਹੈ ਸਾਡੇ ਕੋਲ ਕਿਹੜਾ ਵਿਅਕਤੀ ਕਿੱਥੇ ਕਿੰਨੇ ਲੋਕ ਰਹਿ ਰਹੇ ਨੇ ਤਾਂ ਜਿਹੜਾ ਅਸੀਂ ਸੰਗਤ ਕੀਤਾ ਹੈ ਇੱਕ ਹਫਤੇ ਬਾਅਦ ਉਹ ਫਿਰ ਇਸ ਤੋਂ ਹੀ ਵੱਡੇ ਸਟੇਜ ਦੇ ਉੱਪਰ ਉਹ ਲੱਗੇਗਾ ਉਹ ਹੋ ਸਕਦਾ ਚੌਂਕ ਵਿੱਚ ਲੱਗੇ ਹੋ ਸਕਦਾ ਗੁਰਦਾਸਪੁਰ ਬੰਦੀ ਕਾਲ ਵੀ ਦਿੱਤੀ ਜਾਵੇ ਜਿੰਨਾ ਜਿੰਨਾ ਗੁਰਦਾਸਪੁਰ ਸ਼ਹਿਰ ਵਾਸੀਆਂ ਨੇ ਆਪਣੇ ਘਰ ਦੇ ਵਿੱਚ ਕਿਰਾਏਦਾਰ ਰੱਖੇ ਹੋਏ ਨੇ ਉਹਨਾਂ ਨੂੰ ਪਹਿਲਾਂ ਵੀ ਆਪਾਂ ਕਿਹਾ ਵਾ ਤੇ ਹੁਣ ਫੇਰ ਦਿੰਨੇ ਆ ਉਹਨਾਂ ਨੂੰ 30 ਤਰੀਕ ਤੱਕ ਦਾ ਟਾਈਮ ਆ ਹਫਤੇ ਦਾ ਆਪਣੇ ਆਪਣੇ ਜਿਹੜੇ ਜਿਹੜੇ ਕਿਰਾਏਦਾਰ ਰੱਖੇ ਨੇ ਉਹਨਾਂ ਦੀਆਂ ਸੂਚੀਆਂ ਸਾਨੂੰ ਦੋ ਅਗਰ ਤੁਸੀਂ 30 ਤੱਕ ਨਹੀਂ ਦਿੰਦੇ ਤਾਂ ਉਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ